ਅ, ਤੁਸੀਂ ਇਕੱਠ ਦੇਖ ਸਕਦੇ ਹੋ ਕਿ ਕਿੰਨੀ ਮੁਹੱਬਤ ਸੀ, ਕਿੰਨੇ ਦਿਲਾਂ ਦੇ ਵਿੱਚ ਉਹ ਰਾਜ ਕਰਦਾ ਸੀ। ਕਬੱਡੀ ਦੇ ਨਾਲ ਨਾਲ ਲੋਕਾਂ ਦਾ ਇੱਕ ਚਹੇਤਾ ਸੀ। ਅ, ਜਿਹਦੀ ਕੱਲ ਕਬੱਡੀ ਜਿਹੜਾ ਸੋਹਾਣਾ ਵਿੱਚ ਕਬੱਡੀ ਕੱਪ ਹੋ ਰਿਹਾ ਸੀ, ਉਸ ਵੇਲੇ ਉਹਦੀ ਹੱਤਿਆ ਕਰ ਦਿੱਤੀ, ਜਦੋਂ ਕੁਝ ਜਿਹੜੇ ਅਗਿਆਤ ਬੰਦੇ ਸੀ ਉਹਨਾਂ ਦੇ ਨਾਲ ਸੈਲਫੀ ਕਰਾਉਣ ਆਏ ਤੇ ਸੈਲਫੀ ਕਰਾਉਣ ਦੇ ਬਹਾਨੇ ਉਹਦੇ ਜਿਹੜੀਆਂ ਗੋਲੀਆਂ ਜਿਹੜੀਆਂ ਦਾਗ ਦਿੱਤੀਆਂ ਤੇ ਇਹਦੇ ਨਾਲ ਜਿਹਦੀ ਮੌਕੇ ਤੇ ਮੌਤ ਹੋ ਗਈ। ਚੰਡੀਗੜ੍ਹ ਵਿੱਚ ਪੋਸਟਮਾਰਟਮ ਤੋਂ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਆ ਹੁਣ ਚਣਕੋਆ ਘਰ ਲਿਆਂਦੀ ਗਈ। ਉਸ ਤੋਂ ਬਾਅਦ ਜਿਹੜਾ ਅੱਜ ਹੁਣ ਜਿਹੜਾ ਸੰਸਕਾਰ ਜਿਹੜਾ ਕੀਤਾ ਜਾ ਰਿਹਾ। ਇਕੱਠ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਹਜੂਮ ਜਿਹੜਾ, ਇਹ ਮੁਹੱਬਤ ਹੈ ਉਸ ਪਲੇਅਰ ਦੀ, ਉਸ ਨੌਜਵਾਨ ਦੀ, ਕਿਉਂਕਿ ਇਕੱਤੀ ਬੱਤੀ ਸਾਲ ਦਾ ਨੌਜਵਾਨ ਜਿਹਦੇ ਹਲੇ ਦਸ ਦਿਨ ਪਹਿਲਾਂ ਵਿਆਹ ਹੋਇਆ ਤੇ ਜਿਹਦੀ ਘਰਵਾਲੀ ਦਸਾਂ ਦਿਨਾਂ ਦੇ ਵਿੱਚ ਪਹਿਲਾਂ ਸੁਹਾਗਣ ਸੀ, ਹੁਣ ਵਿਧਵਾ ਹੋ ਗਈ ਹੈ। ਸੋ ਉਹ ਪਰਿਵਾਰ ਵੀ ਦੇ ਦੁੱਖ ਜਿਹੜਾ ਦੇਖਿਆ ਨਹੀਂ ਜਾ ਰਿਹਾ। ਭਰਾ ਉਹਦਾ, ਫਾਦਰ ਜਿਹੜੇ ਆ, ਕੀ ਕਹਿਣਾ ਚਾਹਤੇ ਹੋ ਆਪ?
जो घटना हुई बहुत माड़ी घटना हुई है जी। किसी माँ माँ का कोख उजड़ गया।
ਭਾਈ, ਕੀ ਕਹਿਣਾ ਚਾਹੁੰਦੇ ਆ, ਕੀ ਹੋਇਆ?
ਮਾੜਾ ਹੋਇਆ ਜੀ, ਬਹੁਤ ਮਾੜਾ ਹੋਇਆ।
ਹੈਂ, ਤੁਸੀਂ ਪਿੰਡ ਦੇ ਹੋ?
ਲੋੜਾ ਪਿੰਡ ਦੇ ਸਾਡੇ ਲਾਗੇ ਕਰੌਰ ਪਿੰਡ ਸਾਡਾ।
ਅੱਛਾ, ਕਿੱਦਾਂ ਦੀ ਨੇਚਰ ਸੀ ਇਹਦੀ?
ਇਹ ਤਾਂ ਬ- ਵਿਆਹ ਸ਼ਾਦੀ ਨੂੰ ਬਹੁਤ ਥੋੜੇ ਦਿਨ ਹੋਇਆ ਜੀ।
ਅੱਛਾ, ਕਿੱਦਾਂ ਦਾ ਸੁਭਾਅ ਸੀ ਇਹਦਾ?
ਸੁਭਾਅ ਵਧੀਆ ਸੀ।
ਹਾਂ, ਕਬੱਡੀ ਅਹ, ਕਿ- ਖੇਡਦਾ ਹੁੰਦਾ ਸੀ ਇੱਥੇ? ਕਿੱਥੋਂ ਜਵਾਨ ਹੋਇਆ?
ਕਬੱਡੀ ਖੇਡਦਾ ਆਪਣੇ ਏਰੀਏ 'ਚ ਖੇਡਦਾ ਸੀ, ਕਹਿੰਦੇ ਮੋਹਾਲੀ ਸੀਗਾ ਜੀ।
ਹੂੰ।
ਅਸੀਂ ਥੋੜੇ ਦਿਨ ਇੱਧਰ ਲੰਘ ਕੇ ਗਏ, ਵਿਆਹ ਸੀ ਇਹਦਾ, ਇਹ ਥੋੜੇ ਦਿਨ ਹੋਏ ਵਿਆਹ ਨੂੰ।
ਅੱਛਾ,
ਬਸ ਮਾੜੀ ਮਾੜੀ ਹੋਇਆ, ਮਾੜਾ ਹੋਇਆ।
ਸੋ ਉਹ- ਹਾਂ, ਸੋ ਪਿੰਡ ਵਾਸੀਆਂ ਦਾ ਵੀ ਕਹਿਣਾ ਕਿ ਥੋੜੇ ਦਿਨ ਪਹਿਲਾਂ ਇਹਦਾ ਵਿਆਹ ਹੋਇਆ, ਬੜੀ ਮਾੜੀ ਗੱਲ ਹੋਈ ਆ, ਮਾੜੀ ਘਟਨਾ ਜਿਹੜੀ ਆ। ਸੋ ਹੁਣ ਜਿਹੜਾ ਸੰਸਕਾਰ ਜਿਹੜਾ ਕੀਤਾ ਜਾ ਰਿਹਾ ਆ ਉਹਨੂੰ ਚਾਹੁਣ ਵਾਲੇ ਤੇ ਅੰਤਿਮ ਸੰਸਕਾਰ ਜਿਹੜਾ ਕਰ ਦਿੱਤਾ ਗਿਆ ਆ। ਸੋ ਤਸਵੀਰਾਂ ਦੇਖਦੇ ਹਾਂ ਜਿਹੜਾ ਕਿ ਹੁਣ ਉਹਨੂੰ ਅਗਨ ਭੇਟ ਕਰਤੇ ਗਏ, ਮਿੱਟੀ ਦਾ ਸੀ, ਮਿੱਟੀ ਵਿੱਚ ਜਿਹੜਾ ਰਲ ਗਿਆ। ਸੋ ਉਹ ਜਿਹੜੀ ਅਹ, ਜਿਵੇਂ ਕੱਲ ਅੱਜ ਐਸਐਸਪੀ ਸਾਹਿਬ ਦਾ ਵੀ ਬਿਆਨ ਆਇਆ ਕਿ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਮਨ ਦੀ ਕੀ ਮਨਸ਼ਾ ਸੀ, ਕਿਉਂ ਮਾਰਿਆ? ਕੋਈ ਇਹਨੂੰ ਮੂਸੇ ਵਾਲੇ ਨਾਲ ਜੋੜ ਰਿਹਾ, ਕੋਈ ਕਹਿੰਦਾ ਕਿ ਜੱਗੂ ਭਗਵਾਨਪੁਰੀ ਟੀਮ ਲੈ ਕੇ ਆਇਆ ਸੀ। ਕਈ ਇਲਜ਼ਾਮ ਜਿਹੜੇ ਆ ਉਹ ਇਸ ਤੇ ਲਗਾਏ ਜਾ ਰਹੇ ਸੀ, ਪਰ ਹਕੀਕਤ ਕੀ ਹੈ ਇਹ ਤੇ ਉਹ ਜਾਣਦੇ ਜਿਨ੍ਹਾਂ ਜਿਨ੍ਹਾਂ ਇਹਨਾਂ ਤੇ ਇਹ ਗੋਲੀ ਚਲਾਈ ਹੈ। ਫਿਲਹਾਲ ਪੰਜਾਬ ਦਾ ਇੱਕ ਉਹ ਉੱਘਾ ਪ੍ਰਮੋਟਰ ਜਿਹੜਾ ਆ ਉਹ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਿਆ। ਉੱਘੇ ਕਬੱਡੀ ਖੇਡ ਪ੍ਰਮੋਟਰ ਰਾਣਾ ਬਲਾਚੌਰੀਆ, ਜਿਹਦਾ ਕੱਲ ਗੋਲੀਆਂ ਮਾਰ ਕੇ ਜਿਹਦੀ ਹੱਤਿਆ ਕਰ ਦਿੱਤੀ ਸੀ, ਉਹਦਾ ਅੰਤਿਮ ਸੰਸਕਾਰ ਉਹਦੇ ਜੱਦੀ ਪਿੰਡ ਚਣਕੋਆ ਵਿੱਚ ਜਿਹੜਾ ਕੀਤਾ ਜਾ ਰਿਹਾ ਆ। ਅ, ਤੁਸੀਂ ਇਕੱਠ ਦੇਖ ਸਕਦੇ ਹੋ ਕਿ ਕਿੰਨੀ ਮੁਹੱਬਤ ਸੀ, ਕਿੰਨੇ ਦਿਲਾਂ ਦੇ ਵਿੱਚ ਉਹ ਰਾਜ ਕਰਦਾ ਸੀ। ਕਬੱਡੀ ਦੇ ਨਾਲ ਨਾਲ ਲੋਕਾਂ ਦਾ ਇੱਕ ਚਹੇਤਾ ਸੀ। ਅ, ਜਿਹਦੀ ਕੱਲ ਕਬੱਡੀ ਜਿਹੜਾ ਸੋਹਾਣਾ ਵਿੱਚ ਕਬੱਡੀ ਕੱਪ ਹੋ ਰਿਹਾ ਸੀ, ਉਸ ਵੇਲੇ ਉਹਦੀ ਹੱਤਿਆ ਕਰ ਦਿੱਤੀ, ਜਦੋਂ ਕੁਝ ਜਿਹੜੇ ਅਗਿਆਤ ਬੰਦੇ ਸੀ ਉਹਨਾਂ ਦੇ ਨਾਲ ਸੈਲਫੀ ਕਰਾਉਣ ਆਏ ਤੇ ਸੈਲਫੀ ਕਰਾਉਣ ਦੇ ਬਹਾਨੇ ਉਹਦੇ ਜਿਹੜੀਆਂ ਗੋਲੀਆਂ ਜਿਹੜੀਆਂ ਦਾਗ ਦਿੱਤੀਆਂ ਤੇ ਇਹਦੇ ਨਾਲ ਜਿਹਦੀ ਮੌਕੇ ਤੇ ਮੌਤ ਹੋ ਗਈ। ਚੰਡੀਗੜ੍ਹ ਵਿੱਚ ਪੋਸਟਮਾਰਟਮ ਤੋਂ ਬਾਅਦ ਜਿਹੜੀ ਉਹਦੀ ਡੈੱਡ ਬੋਡੀ ਆ ਹੁਣ ਚਣਕੋਆ ਘਰ ਲਿਆਂਦੀ ਗਈ। ਉਸ ਤੋਂ ਬਾਅਦ ਜਿਹੜਾ ਅੱਜ ਹੁਣ ਜਿਹੜਾ ਸੰਸਕਾਰ ਜਿਹੜਾ ਕੀਤਾ ਜਾ ਰਿਹਾ। ਇਕੱਠ ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਹਜੂਮ ਜਿਹੜਾ, ਇਹ ਮੁਹੱਬਤ ਹੈ ਉਸ ਪਲੇਅਰ ਦੀ, ਉਸ ਨੌਜਵਾਨ ਦੀ, ਕਿਉਂਕਿ ਇਕੱਤੀ ਬੱਤੀ ਸਾਲ ਦਾ ਨੌਜਵਾਨ ਜਿਹਦੇ ਹਲੇ ਦਸ ਦਿਨ ਪਹਿਲਾਂ ਵਿਆਹ ਹੋਇਆ ਤੇ ਜਿਹਦੀ ਘਰਵਾਲੀ ਦਸਾਂ ਦਿਨਾਂ ਦੇ ਵਿੱਚ ਪਹਿਲਾਂ ਸੁਹਾਗਣ ਸੀ, ਹੁਣ ਵਿਧਵਾ ਹੋ ਗਈ ਹੈ। ਸੋ ਉਹ ਪਰਿਵਾਰ ਵੀ ਦੇ ਦੁੱਖ ਜਿਹੜਾ ਦੇਖਿਆ ਨਹੀਂ ਜਾ ਰਿਹਾ। ਭਰਾ ਉਹਦਾ, ਫਾਦਰ ਜਿਹੜੇ ਆ, ਕੀ ਕਹਿਣਾ ਚਾਹਤੇ ਹੋ ਆਪ?
जो घटना हुई बहुत माड़ी घटना हुई है जी। किसी माँ माँ का कोख उजड़ गया।
ਭਾਈ, ਕੀ ਕਹਿਣਾ ਚਾਹੁੰਦੇ ਆ, ਕੀ ਹੋਇਆ ਇਹਨੂੰ ਵਿਚਾਰੇ ਨੂੰ?
ਮਾੜਾ ਹੋਇਆ ਜੀ, ਬਹੁਤ ਮਾੜਾ ਹੋਇਆ, ਲੋੜਾ ਹੋਇਆ।
ਹੈਂ, ਤੁਸੀਂ ਪਿੰਡ ਦੇ ਹੋ?
ਪਿੰਡ ਦੇ ਸਾਡੇ ਲਾਗੇ ਕਰੌਰ ਪਿੰਡ ਸਾਡਾ।
ਅੱਛਾ, ਕਿੱਦਾਂ ਦੀ ਨੇਚਰ ਸੀ ਇਹਦੀ?
ਇਹ ਤਾਂ ਬ- ਵਿਆਹ ਸ਼ਾਦੀ ਨੂੰ ਬਹੁਤ ਥੋੜ੍ਹੇ ਦਿਨ ਹੋਇਆ ਜੀ।
ਅੱਛਾ, ਕਿੱਦਾਂ ਦਾ ਸੁਭਾਅ ਸੀ ਇਹਦਾ?
ਸੁਭਾਅ ਵਧੀਆ ਸੀ।
ਹਾਂ, ਕਬੱਡੀ ਅਹ, ਕਿ- ਖੇਡਦਾ ਹੁੰਦਾ ਸੀ ਇੱਥੇ? ਕਿੱਥੋਂ ਜਵਾਨ ਹੋਇਆ?
ਕਬੱਡੀ ਖੇਡਦਾ ਆਪਣੇ ਏਰੀਏ 'ਚ ਖੇਡਦਾ ਸੀ, ਕਹਿੰਦੇ ਮੋਹਾਲੀ ਸੀਗਾ ਜੀ।
ਹੂੰ।
ਅਸੀਂ ਥੋੜ੍ਹੇ ਦਿਨ ਇੱਧਰ ਲੰਘ ਕੇ ਗਏ, ਵਿਆਹ ਸੀ ਇਹਦਾ, ਇਹ ਥੋੜ੍ਹੇ ਦਿਨ ਹੋਏ ਵਿਆਹ ਨੂੰ।
ਅੱਛਾ,
ਬਸ ਮਾੜੀ ਮਾੜੀ ਹੋ ਮਾੜਾ ਹੋਇਆ।
ਸੋ ਉਹ- ਹਾਂ, ਸੋ ਪਿੰਡ ਵਾਸੀਆਂ ਦਾ ਵੀ ਕਹਿਣਾ ਕਿ ਥੋੜੇ ਦਿਨ ਪਹਿਲਾਂ ਇਹਦਾ ਵਿਆਹ ਹੋਇਆ, ਬੜੀ ਮਾੜੀ ਗੱਲ ਹੋਈ ਆ, ਮਾੜੀ ਘਟਨਾ ਜਿਹੜੀ ਆ।
ਕਰ ਲੈਂਦੇ
ਸੋ ਹੁਣ ਜਿਹੜਾ ਸੰਸਕਾਰ ਜਿਹੜਾ ਕੀਤਾ ਜਾ ਰਿਹਾ ਆ ਉਹਨੂੰ ਚਾਹੁਣ ਵਾਲੇ ਤੇ ਅੰਤਿਮ ਸੰਸਕਾਰ ਜਿਹੜਾ ਕਰ ਦਿੱਤਾ ਗਿਆ ਆ। ਸੋ ਤਸਵੀਰਾਂ ਦੇਖਦੇ ਹਾਂ ਜਿਹੜਾ ਕਿ ਹੁਣ ਉਹਨੂੰ ਅਗਨ ਭੇਟ ਕਰਤੇ ਗਿਆ, ਮਿੱਟੀ ਦਾ ਸੀ, ਮਿੱਟੀ ਵਿੱਚ ਜਿਹੜਾ ਰਲ ਗਿਆ। ਸੋ ਉਹ ਜਿਹੜੀ ਅਹ, ਜਿਵੇਂ ਕੱਲ ਅੱਜ ਐਸਐਸਪੀ ਸਾਹਿਬ ਦਾ ਵੀ ਬਿਆਨ ਆਇਆ ਕਿ ਇਹਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ ਹੈ। ਜਿਨ੍ਹਾਂ ਨੇ ਮਾਰਿਆ ਉਹਨਾਂ ਦੇ ਮਨ ਦੀ ਕੀ ਮਨਸ਼ਾ ਸੀ, ਕਿਉਂ ਮਾਰਿਆ? ਕੋਈ ਇਹਨੂੰ ਮੂਸੇ ਵਾਲੇ ਵਾਲੇ ਨਾਲ ਜੋੜ ਰਿਹਾ, ਕੋਈ ਕਹਿੰਦਾ ਕਿ ਜੱਗੂ ਭਗਵਾਨਪੁਰੀ ਟੀਮ ਲੈ ਕੇ ਆਇਆ ਸੀ। ਕਈ ਇਲਜ਼ਾਮ ਜਿਹੜੇ ਆ ਉਹ ਇਸ ਤੇ ਲਗਾਏ ਜਾ ਰਹੇ ਸੀ, ਪਰ ਹਕੀਕਤ ਕੀ ਹੈ ਇਹ ਤੇ ਉਹ ਜਾਣਦੇ ਜਿਨ੍ਹਾਂ ਜਿਨ੍ਹਾਂ ਇਹਨਾਂ ਤੇ ਇਹ ਗੋਲੀ ਚਲਾਈ ਹੈ। ਫਿਲਹਾਲ ਪੰਜਾਬ ਦਾ ਇੱਕ ਉਹ ਉੱਘਾ ਪ੍ਰਮੋਟਰ ਜਿਹੜਾ ਆ ਉਹ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਕਹਿ ਗਿਆ।
ਵਿਆਹ ਵੀ।